ਸੰਦਰਭ ਦੇ ਵਿੱਚ। ਮੈਨੂੰ ਕਹਿੰਦਾ, ਪ੍ਰਧਾਨ ਜੀ, ਲੱਗਦਾ ਤੇ ਇੱਦਾਂ ਵਾ ਜਿਵੇਂ ਨਾ ਰਾਜੇ ਵੜਿੰਗ ਨੇ ਕਰਨ ਬੁਰਜ ਦੀ ਨਾ ਸੁਪਾਰੀ ਲੈ ਲਈ ਹੁੰਦੀ ਆ, ਵੀ ਭਾਈ ਸਾਹਿਬ ਤੈਨੂੰ ਮੈਂ ਤੀਜੇ ਚੌਥੇ ਨੰਬਰ ਤੇ ਲੈ ਕੇ ਆਉਣਾ ਹੀ ਤਰਨਤਾਰਨ ਦੇ ਵਿੱਚ, ਬਾਕੀ ਭਾਵੇਂ ਜਿਹੜਾ ਮਰਜ਼ੀ ਜਿੱਤ ਜੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜਾ ਕੱਲ੍ਹ ਪਰਸੋਂ ਬਿਆਨ ਦਿੱਤਾ ਗਿਆ ਵਾ ਬੂਟਾ ਸਿੰਘ ਦੇ ਸੰਦਰਭ ਦੇ ਵਿੱਚ, ਜੋ ਕਿ ਉਹਦੇ ਬੋਲਣ ਦਾ ਅੰਦਾਜ਼ ਸੀਗਾ ਨਾ, ਇੱਕ ਕਾਲੇ ਰੰਗ ਦਾ ਬੰਦਾ ਪੱਠੇ ਪਾਉਣ ਵਾਲੇ ਨੂੰ ਚੁੱਕ ਕੇ ਕਾਂਗਰਸ ਨੇ ਉਹ ਕਰ ਦਿੱਤਾ, ਜੇ ਕਰ ਦਿੱਤਾ, ਜੋ ਕਿ ਅਤੀ ਨਿੰਦਣਯੋਗ ਸੀਗਾ, ਕਿਉਂਕਿ ਉਹਦੇ ਉਹ ਤੋਂ ਮਨ ਦੀ ਭਾਵਨਾ ਜਿਹੜੀ ਉਹ ਹੁੰਦੀ ਆ ਵਿਅਕਤ ਕਿ ਇਹ ਬੰਦਾ ਕੀ ਸੋਚਦਾ ਵਾ ਐਸੀ ਭਾਈਚਾਰੇ ਦੇ ਬਾਰੇ ਅਤੇ ਕਿੱਥੋਂ ਸੋਚਦਾ ਵਾ। ਅਤੇ ਮੈਨੂੰ ਤਾਂ ਲੱਗਦਾ ਜਿਹੜੀਆਂ ਪਹਿਲੀਆਂ ਵੀ ਕੁਛ ਖਬਰਾਂ ਖੁਬਰਾਂ ਨਿਕਲ ਕੇ ਆਉਂਦੀਆਂ ਰਹਿੰਦੀਆਂ ਵਿੱਚੋਂ ਵਿੱਚੋਂ ਕਿ ਜਦੋਂ ਇਹ ਬਹਿੰਦਾ ਮਹਿਫਲ ਦੇ ਵਿੱਚ ਅਤੇ ਚੰਨੀ ਸਾਹਿਬ ਬਾਰੇ ਬਹੁਤ ਵੱਧ ਘੱਟ ਬੋਲਦਾ ਵਾ, ਹੋ ਸਕਦਾ ਉਹ ਵੀ ਗੱਲਾਂ ਸਹੀ ਹੋਣ। ਹੁਣ ਆਪਾਂ ਗੱਲ ਇਹ ਕਰਦੇ ਵੀ ਇਹਦਾ ਇਫੈਕਟ ਕੀ ਪਊਗਾ ਰਾਜੇ ਵੜਿੰਗ ਦੇ ਜੀਵਨ ਦੇ ਉੱਤੇ। ਸੋ ਜੋ ਮੈਨੂੰ ਲੱਗਦਾ, ਪਹਿਲੀ ਗੱਲ ਤਾਂ ਇਹ ਆ ਕਿ ਜੇ ਸਤਾਈ ਦੇ ਵਿੱਚ ਸੀ ਐਮ ਫੇਸ ਦੇ ਕੇ ਕਾਂਗਰਸ ਲੜਨਾ ਚਾਹੂਗੀ ਨਾ, ਮੈਨੂੰ ਲੱਗਦਾ ਅੱਜ ਦੀ ਤਰੀਕ ਦੇ ਵਿੱਚ ਰਾਜਾ ਵੜਿੰਗ ਉਸ ਰੇਸ ਦੇ ਵਿੱਚੋਂ ਬਾਹਰ ਹੋ ਗਿਆ। ਭਾਵੇਂ ਬੜਾ ਅਜੇ ਐਡਵਾਂਸ ਹੈ ਕੰਮ, ਪਰ ਹੋਊਗਾ ਮੈਨੂੰ ਲੱਗਦਾ ਇੱਦਾਂ ਹੀ, ਇਹ ਬਿਆਨ ਦਾ ਖਹਿੜਾ ਨਹੀਂ ਛੱਡੂਗਾ। ਅਤੇ ਬਾਕੀ ਕਾਂਗਰਸ ਦੇ ਅੰਦਰ ਦਾ ਜਿਹੜਾ ਕਾਟੋ ਕਲੇਸ਼ ਆ ਉਹ ਵੀ ਇਹਨੂੰ ਜਿਹੜਾ ਵਾ ਨਹੀਂ ਪਾਸੇ ਲੱਗਣ ਦੇਣਗੇ, ਕਿਉਂਕਿ ਅੱਗੇ ਹੀ ਇਹਨੂੰ ਅੱਧਿਓਂ ਘੱਟ ਕਾਂਗਰਸ ਤੇ ਅੱਗੇ ਹੀ ਮਤਲਬ ਪ੍ਰਧਾਨ ਮੰਨਦੀ, ਅੱਧੀ ਪੌਣੀ ਕਾਂਗਰਸ ਤੇ ਪਹਿਲਾਂ ਹੀ ਇਹਨੂੰ ਪ੍ਰਧਾਨ ਨਹੀਂ ਮੰਨਦੀ। ਸੋ ਮੈਨੂੰ ਲੱਗਦਾ ਕਿ ਸਤਾਈ 'ਚ ਸੀ ਐਮ ਫੇਸ ਦੀ ਰੇਸ ਦੇ ਵਿੱਚੋਂ ਇਸ ਬਿਆਨ ਦਾ ਕਰਕੇ ਵੜਿੰਗ ਸਾਹਿਬ ਬਾਹਰ ਹੋ ਗਏ ਆ, ਅਤੇ ਹੋ ਸਕਦਾ ਵਾ ਕਿ ਕਿਸੇ ਦਲਿਤ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ ਇਹਦੀ ਜਗ੍ਹਾ ਦੇ ਉੱਤੇ ਹੁਣ, ਜਿਸ ਦਾ ਕਿ ਪੂਰਾ ਪੂਰਾ ਜ਼ੋਰ ਲੱਗੂਗਾ ਅਤੇ ਆਸਾਰ ਵੀ ਪੂਰੇ ਆ ਜੇ ਕਾਂਗਰਸ ਨੇ ਇਲੈਕਸ਼ਨ ਲੜਨੀ ਆ ਨਾ। ਮੈਨੂੰ ਲੱਗਦਾ ਵਾ ਕਿ ਕਿਸੇ ਦਲਿਤ ਨੂੰ ਇਹਦੀ ਜਗ੍ਹਾ ਦੇ ਉੱਤੇ ਕਿਸੇ ਐਸੀ ਭਾਈਚਾਰੇ ਵਾਲੇ ਬੰਦੇ ਨੂੰ ਪ੍ਰਧਾਨ ਬਣਾ ਦਿੱਤਾ ਜਾਊਗਾ। ਬਾਕੀ ਪਾਰਟੀ ਇਹਨਾਂ ਦੀ ਕੀ ਸੋਚਦੀ ਹੈ, ਇੱਕ ਮੇਰਾ ਸੱਜਣ ਹੈ, ਬੜਾ ਸੀਨੀਅਰ ਲੀਡਰ ਹੈ ਇਹਨਾਂ ਦੀ ਪਾਰਟੀ ਤੋਂ ਹੀ ਆ, ਕਾਂਗਰਸ ਤੋਂ ਹੀ, ਉਹਨਾਂ ਮੇਰੀ ਗੱਲ ਹੁੰਦੀ ਸਵੇਰੇ ਇਸੇ ਸੰਦਰਭ ਦੇ ਵਿੱਚ, ਮੈਨੂੰ ਕਹਿੰਦਾ ਪ੍ਰਧਾਨ ਜੀ ਲੱਗਦਾ ਤੇ ਇੱਦਾਂ ਵਾ ਜਿਵੇਂ ਨਾ ਰਾਜੇ ਵੜਿੰਗ ਨੇ ਕਰਨ ਬੁਰਜ ਦੀ ਨਾ ਸੁਪਾਰੀ ਲੈ ਲਈ ਹੁੰਦੀ ਆ, ਵੀ ਭਾਈ ਸਾਹਿਬ ਤੈਨੂੰ ਮੈਂ ਤੀਜੇ ਚੌਥੇ ਨੰਬਰ 'ਤੇ ਲੈ ਕੇ ਆਉਣਾ ਹੀ ਤਰਨਤਾਰਨ ਦੇ ਵਿੱਚ, ਬਾਕੀ ਭਾਵੇਂ ਜਿਹੜਾ ਮਰਜ਼ੀ ਜਿੱਤ ਜੇ। ਸੋ ਉਹ ਕਹਿਣ ਦਾ ਮਤਲਬ ਕਹਿੰਦਾ ਕਿ ਇਹਨੇ ਹਾਸੇ 'ਚ ਗੱਲ ਉਹਨੇ ਪਾ ਲਈ ਕਿ ਇਹਨੇ ਕ- ਮਤਲਬ ਲੱਗਦਾ ਵੀ ਕਰਨ ਬੁਰਜ ਦੀ ਸੁਪਾਰੀ ਲੈ ਲਈ ਵੀ ਤੈਨੂੰ ਨਹੀਂ ਮੈਂ ਜਿੱਤਣ ਦੇਣਾ। ਸੋ ਬਿਆਨ ਤੇ ਵੜਿੰਗ ਸਾਹਿਬ ਦੇ ਅੱਗੇ ਵੀ ਇੱਦਾਂ ਹੁੰਦੇ, ਤੁਹਾਨੂੰ ਪਤਾ ਹੋਣਾ, ਇੱਕ ਉਹਨਾਂ ਦਿੱਤਾ ਸੀ ਕਿ ਮੇਰੀ ਅਮਰੀਕਨ ਪ੍ਰੈਜ਼ੀਡੈਂਟ ਨਾਲ ਗੱਲ ਹੋ ਗਈ ਆ, ਆਪਾਂ ਬੱਕਰੀਆਂ ਦੀਆਂ ਮੇਂਗਣਾਂ ਉੱਥੇ ਵੇਚਿਆ ਕਰਨੀ, ਦਵਾਈ ਬਣ ਕੇ ਆਇਆ ਕਰੂਗੀ। ਜਾਂ ਉਹਨਾਂ ਨੇ ਆਖਿਆ ਸੀ ਵੀ ਸਾਡੇ ਐਮ ਐਲ ਏ ਸਾਹਿਬ ਦੇ ਚਾਰ ਨੋਵਾ ਗੱਡੀਆਂ ਰਹਿਣਗੀਆਂ, ਕਿਸੇ ਦੀ ਬਰਾਤ ਹੋਈ ਤਾਂ ਉੱਥੇ ਜਾਇਆ ਇਹਨਾਂ ਦੀ ਗੱਡੀ 'ਤੇ ਜਾਇਆ ਕਰੂਗੀ, ਜੇ ਬੱਚਾ ਹੋਊਗਾ ਤੇ ਉਹਨੂੰ ਇਹ ਤੜਾਗੀ ਵੀ ਬੰਨ੍ਹ ਕੇ ਆਇਆ ਕਰਨਗੇ। ਇਹੋ ਜਿਹੇ ਬਿਆਨ ਤੇ ਅੱਗੇ ਵੀ ਵੜਿੰਗ ਸਾਹਿਬ ਦੇ ਆਉਂਦੇ ਰਹਿੰਦੇ ਆ। ਸੋ ਸਿਆਣੇ ਠੀਕ ਹੀ ਕਹਿੰਦੇ ਆ ਵੀ ਪਹਿਲਾਂ ਤੋਲੋ ਫਿਰ ਬੋਲੋ। ਪਰ ਜਿਹੜਾ ਸੀਰੀਅਸ ਤੌਰ 'ਤੇ ਮੈਨੂੰ ਲੱਗਦਾ ਵਾ ਕਿ ਇਹ ਬਿਆਨ ਜਿਹੜਾ ਇੱਕ ਵਾਰ ਆ ਗਿਆ ਵਾ ਵੜਿੰਗ ਸਾਹਿਬ ਦਾ, ਅਤੇ ਜੋ ਉਹਨਾਂ ਦਾ ਅੰਦਾਜ਼ ਹੀ ਬੋਲਣ ਦਾ ਕਾਲੇ ਰੰਗ ਦਾ, ਇੱਕ ਪੱਠੇ ਪਾਉਂਦਾ ਬੰਦਾ, ਭਾਈ ਸਾਹਿਬ ਕਾਲੇ ਰੰਗ ਵਾਲੇ ਜਾਂ ਜਿਹੜੇ ਪੱਠੇ ਪਾਉਂਦੇ ਉਹ ਬੰਦੇ ਨਹੀਂ, ਠੀਕ ਹੈ, ਉਹੀ ਅਸਲ ਬੰਦੇ ਆ। ਤੁਸੀਂ ਤੇ ਭਾਈ ਸਾਹਿਬ ਆਖ ਤੇ ਦਿੰਦੇ ਆਮ ਘਰ ਤੋਂ ਉੱਠਿਆ, ਆਮ ਘਰ ਤੋਂ ਉੱਠੇ ਤੋਂ ਅੱਜ ਦੋ ਡਿਫੈਂਡਰਾਂ ਕਿੱਦਾਂ ਨਾਲ ਫਿਰਦੀਆਂ ਵਾ, ਹੁਣ ਤੁਹਾਡੇ ਵਾਲੇ ਕੰਮ ਤੇ ਪੱਠੇ ਪਾਉਣ ਵਾਲੇ ਕਰਨੋਂ ਰਹੇ। ਸੋ ਬੇਨਤੀ ਆ ਕਿ ਚਲੋ ਅੱਗੇ ਤੋਂ ਧਿਆਨ ਨਾਲ ਬੋਲਣਗੇ ਵੜਿੰਗ ਸਾਹਿਬ, ਪਰ ਜੋ ਮੈਨੂੰ ਲੱਗਦਾ ਵਾ ਕਿ ਵੜਿੰਗ ਸਾਹਿਬ ਦਾ ਇਹ ਬਿਆਨ ਜਿਹੜਾ ਵਾ ਉਹ ਖਹਿੜਾ ਬਿਲਕੁਲ ਨਹੀਂ ਛੱਡੂਗਾ। ਵਾਹਿਗੁਰੂ।